ਧਨੌਲਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੇਰੀ ਗੱਲ ਮੇਰੀ ਗੱਲ ਸੁਣੋ, ਚਲੋ ਸਾਡੀ ਸਾਡੀ ਦੁਕਾਨ ਸਾਡੀ ਦੁਕਾਨ ਸਾਡੀ ਦੁਕਾਨ ਦੇਖ ਗਈ ਜੀ। ਧਨੌਲੇ 'ਚ ਕਿੱਡੇ ਧਨਾਢੇ ਦੀਆਂ ਦੁਕਾਨਾਂ ਨੇ। ਹੁਣ ਕੀ ਦਾ ਜਿਹੜਾ ਮੈਂ ਨਾਮ ਲਵਾਂ, ਰੋਜ਼ ਦੇ ਪੰਜ ਪੰਜ ਦਸ ਦਸ ਕਿਲੋ ਲਿਫਾਫੇ ਬਾਜ਼ਾਰ ਚ ਲਾਉਣਾ ਬੇਰ ਲੇਜ ਕੁਰਕੁਰੇ ਆ ਬ- ਕੋਕ ਆ ਰਿਹਾ ਪੈਕ ਹੋ ਕੇ, ਵੀ ਕਿਹੜਾ ਇਹ ਵੀ ਕ- ਸੋਨੇ 'ਚ ਪੈਕ ਹੋ ਕੇ ਆ ਰਿਹਾ।
ਸ਼ੁੱਕਰਵਾਰ ਦੀ ਐਪਲੀਕੇਸ਼ਨ ਦਿੱਤੀ ਹੋਈ ਹੈ ਜੀ, ਹਜੇ ਤੱਕ ਐਸਐਚਓ ਦੇ ਕੋਈ ਜੂੰ ਨਹੀਂ ਸਰਕੀ ਹੈਗੀ, ਕੋਈ ਕਾਰਵਾਈ ਨਹੀਂ। ਉਹ ਬੰਦਾ ਦੁਕਾਨ ਤੇ ਇਸ ਟਾਈਮ ਵੀ ਸਾਨੂੰ ਧਮਕੀਆਂ ਦੇ ਰਿਹਾ ਖੜਾ, ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਤੇ ਕੋਈ ਕਾਰਵਾਈ ਨਹੀਂ, ਕੋਈ ਕੁਝ ਨਹੀਂ ਹੈਗਾ ਜੀ। ਅੱਕ ਕੇ ਅਸੀਂ ਸਾਨੂੰ ਆਹ ਸੜਕ ਤੇ ਆਉਣਾ ਪਿਆ, ਉਹ ਐਸਐਚਓ ਦੀ ਬਦੌਲਤ ਦੇ ਕਾਰਨ ਆਉਣਾ ਪਿਆ। ਗੱਲਬਾਤ ਇਹ ਜੀ, ਅਸੀਂ ਅਹ, ਲਿਫਾਫਿਆਂ ਦੀ ਰੇਡ ਕਰੀ ਸੀ ਮਾਰਕੀਟ ਦੇ ਵਿੱਚ। ਜੋ ਇਹ ਦੁਕਾਨਦਾਰ ਹੈ, ਇਹਨੇ ਸਾਨੂੰ ਚੋਰ ਕਿਹਾ ਨਗਰ ਕੌਂਸਲ, ਕਿ ਨਗਰ ਕੌਂਸਲ ਬਾਰੇ ਚੋਰ ਨੇ ਸਾਰੇ, ਸੱਤ ਅੱਠ ਚੋਰ ਸਾਡੀ ਦੁਕਾਨ 'ਚ ਵੜੇ। ਅਸੀਂ ਐਸਐਚਓ ਨੂੰ ਸ਼ੁੱਕਰਵਾਰ ਦੀ ਐਪਲੀਕੇਸ਼ਨ ਦਿੱਤੀ ਹੋਈ ਹੈ ਜੀ, ਹਜੇ ਤੱਕ ਐਸਐਚਓ ਦੇ ਕੋਈ ਜੂੰ ਨਹੀਂ ਸਰਕੀ ਹੈਗੀ, ਕੋਈ ਕਾਰਵਾਈ ਨਹੀਂ। ਉਹ ਬੰਦਾ ਦੁਕਾਨ ਤੇ ਇਸ ਟਾਈਮ ਵੀ ਸਾਨੂੰ ਧਮਕੀਆਂ ਦੇ ਰਿਹਾ ਖੜਾ, ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ, ਤੇ ਕੋਈ ਕਾਰਵਾਈ ਨਹੀਂ, ਕੋਈ ਕੁਝ ਨਹੀਂ ਹੈਗਾ ਜੀ। ਅੱਕ ਕੇ ਅਸੀਂ ਸਾਨੂੰ ਆਹ ਸੜਕ ਤੇ ਆਉਣਾ ਪਿਆ, ਉਹ ਐਸਐਚਓ ਦੀ ਬਦੌਲਤ ਦੇ ਕਾਰਨ ਆਉਣਾ ਪਿਆ।
ਕੀ ਗੱਲ ਹੋਈ ਸੀਗੀ? ਕਿਹੜੇ ਦਿਨ ਜਿਹੜੇ ਸੀਗੇ ਲਿਫਾਫੇ ਲੈਣ ਗਏ ਸੀਗੇ?
ਲਫਾਫੇ ਸਾਡੇ ਜੇਈ ਸੀਗੀ ਗੁਰਸੇਵਕ ਸਿੰਘ ਜੀ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਤੇ ਸਾਡੇ ਮੁਲਾਜ਼ਮ ਸੀਗੇ ਜੀ। ਅਸੀਂ ਸਾਰੇ ਬਾਜ਼ਾਰ ਦੇ ਵਿੱਚ ਰੇਡ ਕੀਤੀ ਸੀਗੀ ਤੇ ਇਹਨਾਂ ਦੀ ਦੁਕਾਨ ਤੇ ਇਹਨਾਂ ਨੂੰ ਬਕਾਇਦਾ ਕੋਈ ਕੁਝ ਨਹੀਂ ਕਿਹਾ, ਇਹਨਾਂ ਨੂੰ ਸਮਝਾਇਆ ਗਿਆ ਸੀ ਭਾਈ ਵੀ ਲਿਫਾਫੇ ਬੰਦ ਕਰ ਦਿਓ, ਪਰ ਇਹਨਾਂ ਵੱਲੋਂ ਉਲਟਾ ਮੁਲਾਜ਼ਮਾਂ ਨੂੰ ਪੁੱਠਾ ਬੋਲਿਆ ਗਿਆ। ਉਸ ਤੋਂ ਬਾਅਦ ਆਪਦੇ ਫੇਸਬੁੱਕ ਤੇ ਪੇਜ ਤੇ ਮੁਲਾਜ਼ਮਾਂ ਨੂੰ ਚੋਰ ਕਿਹਾ ਗਿਆ ਜੀ।
ਦਿਨ ਪਹਿਲਾਂ ਕਮੇਟੀ ਦੇ ਕੋਈ ਆਏ ਸੀ ਬੰਦੇ, ਉਹ ਸਪੈਸ਼ਲੀ ਐ ਦੇਖੋ ਕਮੇਟੀ ਤੋਂ ਇੱਥੇ ਆਉਂਦੇ ਨੂੰ ਮਤਲਬ ਪੰਜਾਹ ਦੁਕਾਨਾਂ ਮਗਰ ਸੀ। ਸਪੈਸ਼ਲੀ ਆਪਣੀ ਦੁਕਾਨ ਤੇ ਆ ਕੇ ਉਹਨਾਂ ਨੇ ਲਿਫਾਫੇ ਚੱਕੇ ਨੇ। ਬਾਜ਼ਾਰ 'ਚ ਜੇ ਕਿਸੇ ਦੁਕਾਨ 'ਚ ਲਿਫਾਫੇ ਚੱਕੇ ਹੋਣ, ਉਹਨਾਂ ਨੇ ਕਿਸੇ ਦੇ ਨਹੀਂ ਚੱਕੇ। ਲੋਕ ਦਿਖਾਵਾ ਕਰਕੇ ਇੱਕ ਦੋ ਫਰੂਟ ਵਾਲਿਆਂ ਕੋਲੇ ਗਏ ਨੇ, ਉਹ ਉਹਨਾਂ ਕੋਲੋਂ ਲਿਫਾਫੇ ਚੱਕ ਕੇ ਮੁੜ ਕੇ ਸਾਡੇ ਵਾਲੇ ਨੇ ਕਹਿਤਾ ਸਾਡੇ ਵਾਲੇ ਨੇ ਕਹਿਤਾ ਕਹਿੰਦਾ ਵੀ ਲਿਫਾਫਾ ਨਾ ਚੱਕੋ ਕੋਈ ਵੀ, ਜੇ ਵੀ ਗੱਲ ਹੈ ਕੋਈ ਤਾਂ ਆਪਾਂ ਕਰ ਲੈਂਦੇ ਆ। ਪਹਿਲਾਂ ਤਾਂ ਪੰਦਰਾਂ ਜਾਣੇ ਸੀ ਜੀ, ਠੀਕ ਹੈ, ਧੱਕਾ ਕਰਿਆ, ਮਾੜਾ ਚੰਗਾ ਬੋਲਿਆ। ਇਹਨੇ ਫੇਸਬੁੱਕ ਤੇ ਪੋਸਟ ਪਾਤੀ ਵੀ ਚੋਰਾਂ ਵਾਂਗੂ ਮੇਰੇ ਲਿਫਾਫੇ ਚੱਕ ਕੇ ਲੈ ਗਏ, ਠੀਕ ਹੈ। ਹੁਣ ਆਹ ਉਹ ਕ- ਉਸ ਤੋਂ ਬਾਅਦ ਉਹਨਾਂ ਨੇ ਥਾਣੇ ਦਰਖਾਸਤ ਦਿੱਤੀ, ਥਾਣੇ ਚਲੇ ਗਏ, ਠੀਕ ਹੈ। ਐਸਐਚਓ ਸਾਹਮਣੇ ਅੱਜ ਸਾਨੂੰ ਚਾਰ ਵਜੇ ਦਾ ਟਾਈਮ ਦਿੱਤਾ ਸੀ ਵੀ ਚਲੋ ਜਾਂਦੇ ਆ। ਅਸੀਂ ਕੱਲ ਵੀ ਥਾਣੇ ਗਏ ਸੀ, ਇਹ ਅਸੀਂ ਇਹਨਾਂ ਨੂੰ ਕੱਲ ਵੀ ਬੁਲਾਇਆ ਸੀ, ਕਹਿੰਦੇ ਸਾਡੇ ਕਹੇ ਬੰਦੇ ਦਾ ਐਕਸੀਡੈਂਟ ਹੋ ਗਿਆ ਸੀ ਤਾਂ ਪਟਿਆਲੇ ਆ ਸਾਰੇ ਜਾਣੇ। ਕੱਲ ਵੀ ਝੂਠ ਝੱਟ ਮਾਰਿਆ ਇਹਨਾਂ ਨੇ, ਕੱਲ ਵੀ ਨਹੀਂ ਮਾਰੇ। ਆ ਹੁਣ ਇਹਨਾਂ ਨੇ ਆਹ ਕਰਤੂਤ ਕੀਤੀ ਹੈ, ਠੀਕ ਹੈ। ਤੇ ਮੇਰੀ ਗੱਲ ਸੁਣੋ, ਐਮਸੀ ਖਰੀਦ ਰਹੇ ਜਾਂ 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 ਐਮਸੀ ਖਰੀਦ ਰਹੇ, ਐਮਸੀ ਖਰੀਦ ਲਿਆ, ਇਹ ਕਹਿੰਦੇ ਨੇ ਜਾਂ ਕੋਈ ਹੋਰ ਕਰ ਲਿਆ ਐਮਸੀ, ਫਿਰ ਤਾਂ ਸਾਰਾ ਸਿਸਟਮ ਹੀ ਧਨੌਲਾ ਜੀ ਤਾਂ ਮਾਰ ਕੇ ਖਾ ਜਾਗੇ ਸਾਰਾ। ਜੇ ਐਂ ਕਹਿੰਦੇ ਨੇ ਵੀ ਉਹ ਖਰੀਦ ਲਿਆ। ਉਹ ਮੇਰੀ ਗੱਲ ਮੇਰੀ ਗੱਲ ਸੁਣੋ, ਚਲੋ ਸਾਡੀ ਸਾਡੀ ਦੁਕਾਨ ਸਾਡੀ ਦੁਕਾਨ ਸਾਡੀ ਦੁਕਾਨ ਦੇਖ ਗਈ ਜੀ। ਧਨੌਲੇ 'ਚ ਕਿੱਡੇ ਧਨਾਢੇ ਦੀਆਂ ਦੁਕਾਨਾਂ ਨੇ। ਹੁਣ ਕੀ ਦਾ ਜਿਹੜਾ ਮੈਂ ਨਾਮ ਲਵਾਂ, ਰੋਜ਼ ਦੇ ਪੰਜ ਪੰਜ ਦਸ ਦਸ ਕਿਲੋ ਲਿਫਾਫੇ ਬਾਜ਼ਾਰ ਚ ਲਾਉਣਾ ਜਿਨ੍ਹਾਂ ਦੀਆਂ ਸੇਲਾਂ ਪੰਜਾਹ ਪੰਜਾਹ ਹਜ਼ਾਰ ਰੁਪਏ ਦਾ ਡੇਲੀ ਦਾ ਕਾਊਂਟਰ ਆ, ਉਹਨਾਂ ਕੋਲ ਲਿਫਾਫੇ ਨਹੀਂ ਲੱਗਦੇ, ਉਹਨਾਂ ਕੋਲ ਕਾਗਜ਼ ਦੇ ਲਿਫਾਫੇ ਨੇ। ਮੈਨੂੰ ਇਹ ਦੱਸ ਦਿਓ ਵੀ ਬੇਰ ਲੇਜ ਕੁਰਕੁਰੇ ਆ ਬ- ਕੋਕ ਆ ਰਿਹਾ ਪੈਕ ਹੋ ਕੇ, ਵੀ ਕ- ਕਿਹੜਾ ਇਹ ਵੀ ਕ- ਸੋਨੇ 'ਚ ਪੈਕ ਹੋ ਗਿਆ। ਇਹ ਵੀ ਤਾਂ ਫਿਰ ਕੋਈ ਬਾਹਲੀ ਵਧੀਆ ਗੱਲ ਨਹੀਂ ਨਾ ਵੀ ਸਾਰੀ ਮਾਰਕੀਟ ਛੱਡ ਕੇ ਸਾਡੀ ਦੁਕਾਨ ਤੇ ਆ ਜਾਣਾ, ਸਾਡੀ ਦੁਕਾਨ ਤੇ ਆ ਜਾਣਾ, ਇਹ ਵੀ ਕੋਈ ਬਾਹਲੀ ਵਧੀਆ ਗੱਲ ਨਹੀਂ ਨਾ ਹੈਗੀ ਜੀ। ਫਿਰ ਸਾਰੀ ਮਾਰਕੀਟ ਦੀਪਕ ਢਾਬਿਆਂ ਦੇ ਚੜੋ ਚੜੋ।
ਹੁਣ- ਹੁਣ ਕੀ ਚਾਹੁੰਦੇ ਹੋ